ਇਹ ਫੂਲ ਰੋਡ ਦੀ ਖਸਤਾ ਜਿਹੜੀ ਸੜਕ ਹੋਈ ਵੀ ਹੈ, ਬੁਰਾ ਹਾਲ ਹੈ ਜੀ ਇਹ ਸੜਕ ਦਾ। ਇੱਥੇ ਕੋਈ ਵੀ ਸਰਕਾਰ ਆ ਜੇ, ਕੋਈ ਵੀ ਸਰਕਾਰ ਆ ਜੇ, ਉਹਨਾਂ ਤੋਂ ਇਹ ਸੜਕ ਕਦੇ ਨਹੀਂ ਠੀਕ ਹੋਈ। ਇਹਨਾਂ ਨੇ ਆਮ ਜਿਹੜੇ ਪਹਿਲਾਂ MLA ਰਹਿ ਚੁੱਕੇ ਨੇ, ਚਾਹੇ ਗੁਰਪ੍ਰੀਤ ਸਿੰਘ ਕਾਂਗੜਾ, ਸਿਕੰਦਰ ਸਿੰਘ ਮਲੂਕਾ, ਚਾਹੇ ਹਨਾ, ਚਾਹੇ ਹੁਣ ਬਲਕਾਰ ਸਿੱਧੂ ਹੈ, ਉਹ ਇੱਥੋਂ ਦੀ ਲੰਘਦੇ ਨੇ, ਪਰ ਆਹ ਸੜਕ ਫੂਲ ਰੋਡ ਆ ਜਿਹੜਾ ਮੇਨ, ਇਹ ਕਦੇ ਵਾਸਤੇ ਵੀ ਸੈੱਟ ਨਹੀਂ ਹੁੰਦਾ। ਤੁਸੀਂ ਦੇਖੋ, ਮੋਟਰਸਾਈਕਲ, ਗੱਡੀਆਂ ਭੰਨੀਆਂ ਜਾਂਦੀਆਂ ਨੇ, ਮਤਲਬ ਐਡਾ ਮਾੜਾ ਰੋਡ ਆ ਇਹ। ਲੋਕਾਂ ਨੂੰ ਬਹੁਤ ਖੱਜਲ ਖੁਆਰੀ ਕਰਨੀ ਪੈਂਦੀ ਹੈ। ਮੋਟਰਸਾਈਕਲ, ਸਕੂਟਰੀਆਂ, ਟਾਪੇ ਭੰਨੇ ਜਾਂਦੇ ਨੇ, ਮੋਟਰਸਾਈਕਲ ਬਿਲਕੁਲ ਭੰਨਿਆ ਜਾਂਦਾ। ਪਰ ਆਹ ਰੋਡ ਕਦੇ ਨਹੀਂ ਮੈਨੂੰ ਲੱਗਦਾ ਕੋਈ ਵੀ ਸਰਕਾਰ ਆ ਜੇ, ਕਿਸੇ ਦਾ ਧਿਆਨ ਵੀ ਇੱਧਰ ਜਾਂਦਾ ਹੋਵੇ। ਜੇ ਧਿਆਨ ਹੋਊਗਾ ਵੀ ਤਾਂ ਉਹਨੂੰ ਠੀਕ ਕਰਾਉਣ ਲਈ ਅੱਗੇ ਨਹੀਂ ਆਉਂਦੇ, ਹਨਾ। ਗੱਡੀਆਂ ਦਾ ਬੁਰਾ ਹਾਲ ਆ ਇੱਥੇ, ਮੋਟਰਸਾਈਕਲ ਭੰਨੇ ਜਾਂਦੇ ਨੇ, ਰੇਹੜੀਆਂ ਭੰਨੀਆਂ ਜਾਂਦੀਆਂ ਨੇ। ਐਡਾ ਮਾੜਾ ਰੋਡ ਆ ਇਹ। ਇਹ ਕਿੰਨੇ ਹੀ ਸਾਲਾਂ ਤੋਂ ਇਸੇ ਤਰ੍ਹਾਂ ਹੀ ਟੁੱਟਿਆ ਭੱਜਿਆ, ਮਾੜਾ ਜਿਹਾ ਠੀਕ ਕਰ ਦਿੰਦੇ ਆ, ਘੱਗਰ ਜਿਹਾ ਪਾ ਦਿੰਦੇ ਆ ਜਾਂ ਰੇਤਾ ਪਾ ਦਿੰਦੇ ਆ, ਮਾੜਾ ਜਿਹਾ ਸਮਤਲ ਜਿਹਾ ਕਰ ਦਿੰਦੇ ਨੇ, ਬਸ ਫੇਰ ਮੀਂਹ ਮੂੰਹ ਪੈਂਦੇ ਨੇ, ਫੇਰ ਉਸੇ ਤਰ੍ਹਾਂ ਹੀ ਹੋ ਜਾਂਦੀ ਆ। ਪੱਕੀ ਸੜਕ ਤਾਂ ਲੱਗਦਾ ਨਹੀਂ ਕੋਈ ਵੀ ਸਰਕਾਰ ਆ ਫੂਲ ਰੋਡ ਮੇਨ ਜਿਹੜਾ MLA ਹੋਊਗਾ ਵੀ ਉਹ ਬਣਾ ਦੂਗਾ। ਬਹੁਤ ਬੁਰਾ ਹਾਲ ਆ ਇਹ ਸੜਕ ਦਾ।